ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਹੁਣ ਤਾਂ ਬਹੁਤ ਇੰਤਹਾ ਹੋ ਗਈ ਸਮਝ ਲਓ ਜੀ, ਇਲੈਕਸ਼ਨ ਵੀ ਹੈਗੇ ਆ, ਕੋਈ ਦਿਨ ਖਾਲੀ ਨਹੀਂ ਜਾਂਦਾ। ਦੇਖੋ, ਪਿਛਲੇ ਕਾਫੀ ਦਿਨ ਪਹਿਲਾਂ ਸਿਨੇਮਾ ਰੋਡ ਤੇ ਵੀ ਤਿੰਨ ਦੁਕਾਨਾਂ ਤੇ ਸਵੇਰੇ ਹੋਇਆ ਜੀ। ਹੁਣ ਤਾਂ ਆਮ ਗੱਲਾਂ ਹੋ ਗਈਆਂ ਜੀ, ਮਤਲਬ ਕਿਸੇ ਚੈਨੀ ਖੋਹ, ਪਰਸ ਖੋਹ। ਪ੍ਰਸ਼ਾਸਨ ਤੋਂ ਲੋਕੀ ਬਹੁਤ ਇਸ ਲਈ ਜੀ, ਹਾਲਾਤ ਸਾਡੇ ਬਹੁਤ ਫਗਵਾੜੇ ਦੇ, ਪੂਰੇ ਪੰਜਾਬ ਦੇ ਮਾੜੇ ਹੋਏ ਜੀ, ਬਹੁਤ ਹੈਗੇ ਆ। ਉਹ ਨਸ਼ੇ ਬਸ ਖਾਈ ਪੀ ਹੋ ਜਾਂਦੇ ਜੀ, ਉਹਨਾਂ ਬਸ ਆਉਂਦੇ ਆ, ਮਾਲ ਖੋਹਦੇ ਆ ਤੇ ਨੱਠ ਜਾਂਦੇ ਆ ਜੀ। ਬਹੁਤ ਮਾੜੀ ਪੋਜੀਸ਼ਨ ਚੱਲ ਰਹੀ ਹੈ ਹੁਣ। ਇਸ ਤਰ੍ਹਾਂ ਕਿ ਸਾਨੂੰ ਰਾਤ ਨੂੰ 9 ਵਜੇ ਤੋਂ ਬਾਅਦ ਮੋਬਾਈਲ ਚੱਕ ਕੇ ਘਰੋਂ ਨਿਕਲਣਾ ਵੀ ਸਾਨੂੰ ਬਹੁਤ ਔਖਾ ਲੱਗਦਾ ਹੈ। ਆਮ ਨਹੀਂ, ਹਰ ਤਕਰੀਬਨ ਬਾਹਰੋਂ ਕੋਈ NRI, ਉਹ ਵੀ ਘਬਰਾਉਂਦੇ ਆ ਵੀ ਫਗਵਾੜੇ ਇਲਾਕੇ ਵਿੱਚ ਬਹੁਤ ਹੋ ਰਿਹਾ ਹੈ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਇਹਦੇ ਕਾਰਵਾਈ ਕੀਤੀ ਜਾਵੇ। ਤਕਰੀਬਨ ਇਹ ਆਪਣੀ ਐਕਟਿਵਾ ਤੇ, ਨੇਵੀ ਬਲੂ ਕਲਰ ਦੀ ਐਕਟਿਵਾ ਤੇ ਰੋਟੀ ਲੈ ਕੇ ਆਇਆ। ਚਾਬੀ ਇਹਨੇ ਪਿੱਛੇ ਛੱਡ ਦਿੱਤੀ, ਇਹ ਅੰਦਰ ਆ ਗਿਆ। ਇਹਨੇ ਇਸ ਦੌਰਾਨ ਕੋਈ ਕਸਟਮਰ ਜਿਹਾ ਆ ਗਿਆ, ਤਾਂ ਇਹ ਕਹਿ ਰਿਹਾ ਵੀ ਇੱਕ ਲੜਕਾ ਆਇਆ, ਉਹਨੇ ਐਕਟਿਵਾ ਚੱਕੀ ਤੇ ਉਹ ਲੈ ਕੇ ਨੱਠ ਗਿਆ ਜੀ ਬਸ।
ਫਗਵਾੜਾ ਸ਼ਹਿਰ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਕਾਰਨ ਸ਼ਹਿਰ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਸ਼ਾਤਰ ਚੋਰ ਹਰ ਰੋਜ਼ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਬੜੀ ਹੀ ਹੁਸ਼ਿਆਰੀ ਨਾਲ ਮੌਕੇ ਤੋਂ ਫਰਾਰ ਹੋ ਰਹੇ ਹਨ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਗਊਸ਼ਾਲਾ ਬਾਜ਼ਾਰ ਤੋਂ, ਜਿੱਥੇ ਕੱਪੜੇ ਦੀ ਦੁਕਾਨ ਕਰਨ ਵਾਲੇ ਇੱਕ ਦੁਕਾਨਦਾਰ ਵੱਲੋਂ ਦੁਪਹਿਰ ਦੇ ਟਾਈਮ ਕਰੀਬ 8 ਮਹੀਨੇ ਪਹਿਲਾਂ ਲਈ ਨਵੀਂ ਐਕਟਿਵਾ ਖੜ੍ਹੀ ਕੀਤੀ, ਜਿਸ ਨੂੰ ਕੁਝ ਸਮੇਂ ਵਿੱਚ ਹੀ ਇੱਕ ਵਿਅਕਤੀ ਲੈ ਕੇ ਫਰਾਰ ਹੋ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੁਹੰਮਦ ਸਿਖਾਜੀਤ ਨੇ ਦੱਸਿਆ ਕਿ ਉਹ ਦੁਪਹਿਰ ਕਰੀਬ 3 ਕੁ ਵਜੇ ਐਕਟਿਵਾ ਤੇ ਘਰੋਂ ਖਾਣਾ ਲੈ ਕੇ ਆਇਆ ਅਤੇ ਐਕਟਿਵਾ ਨੰਬਰ PB 36K 8161 model 2023, ਰੰਗ ਗੂੜਾ ਨੀਲਾ ਦੁਕਾਨ ਦੇ ਬਾਹਰ ਖੜ੍ਹੀ ਕਰਕੇ ਦੁਕਾਨ ਅੰਦਰ ਚਲਾ ਗਿਆ। ਦੁਕਾਨਦਾਰ ਦੇ ਦੱਸਣ ਮੁਤਾਬਕ ਉਹ ਐਕਟਿਵਾ ਨੂੰ ਲੌਕ ਲਗਾਉਣਾ ਭੁੱਲ ਗਿਆ। ਜਦੋਂ ਉਹ ਕੁਝ ਹੀ ਸਮੇਂ ਬਾਅਦ ਬਾਹਰ ਆਇਆ ਅਤੇ ਦੇਖਿਆ ਕਿ ਇੱਕ ਨੌਜਵਾਨ ਉਸ ਦੀ ਐਕਟਿਵਾ ਚੋਰੀ ਕਰ ਫਰਾਰ ਹੋ ਰਿਹਾ ਸੀ। ਚੋਰੀ ਦੀ ਵਾਰਦਾਤ CCTV ਕੈਮਰੇ ਵਿੱਚ ਵੀ ਕੈਦ ਹੋ ਗਈ। ਦੁਕਾਨਦਾਰ ਵੱਲੋਂ ਇਸ ਸਾਰੀ ਘਟਨਾ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮਾਮਲਾ ਕੀ ਜਿਹੜਾ ਗਊਸ਼ਾਲਾ ਰੋਡ ਤੇ ਅੱਜ ਤੁਸੀਂ ਇਕੱਠੇ ਹੋਏ ਹੋ?
ਤਾਂ ਜੀ ਅਸੀਂ ਗਊਸ਼ਾਲਾ ਰੋਡ ਦੇ ਸਾਰੇ ਵਸਨੀਕ ਬੈਠੇ ਜੀ ਇੱਥੇ। ਇਹ ਸਾਡੀ ਦੀ ਦੁਕਾਨ ਹੈ, ਇਸ ਬੰਦੇ ਦੀ ਦੁਕਾਨ ਹੈਗੀ ਜੀ, ਬਿਲਕੁਲ ਕੰਨਿਆ ਮਹਾਵਿਦਿਆਲਾ ਸਕੂਲ ਦੇ ਨਾਲ ਦੀ ਬਿਲਕੁਲ ਸ਼ਾਪ ਹੈਗੀ ਜੀ ਇਹਦੀ। ਤੇ 3 ਕੁ ਵਜੇ ਤਕਰੀਬਨ ਇਹ ਆਪਣੀ ਐਕਟਿਵਾ ਤੇ, ਨੇਵੀ ਬਲੂ ਕਲਰ ਦੀ ਐਕਟਿਵਾ ਤੇ ਰੋਟੀ ਲੈ ਕੇ ਆਇਆ। ਚਾਬੀ ਇਹਨੇ ਪਿੱਛੇ ਛੱਡ ਦਿੱਤੀ, ਇਹ ਅੰਦਰ ਆ ਗਿਆ। ਇਹਨੇ ਇਸ ਦੌਰਾਨ ਕੋਈ ਕਸਟਮਰ ਜਿਹਾ ਆ ਗਿਆ, ਤਾਂ ਇਹ ਕਹਿ ਰਿਹਾ ਵੀ ਇੱਕ ਲੜਕਾ ਆਇਆ, ਉਹਨੇ ਐਕਟਿਵਾ ਚੱਕੀ ਤੇ ਉਹ ਲੈ ਕੇ ਨੱਠ ਗਿਆ ਜੀ। ਬਸ ਆਹ ਗੱਲ ਹੋਈ ਹੈ ਜੀ। ਇਹ ਤਕਰੀਬਨ ਤਿੰਨ ਕੁ, 2:45 ਵਜੇ ਦੀ ਗੱਲ ਹੈਗੀ।
ਕੋਈ ਸਰ, ਕੋਈ CCTV ਕੈਮਰੇ 'ਚ ਆਏ ਇਹ ਬੰਦੇ?
ਇਹ ਕੈਮਰੇ ਹੁਣ ਦੇਖ ਰਹੇ ਜੀ, ਬਾਜ਼ਾਰ ਦੇ ਚੈੱਕ ਕਰਦੇ ਪਏ ਹਲੇ ਜੀ, ਇਹਦੇ ਬਾਰੇ ਨੂੰ ਪਤਾ ਲੱਗੇਗਾ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂ, ਇਹ ਕਹਿ ਰਹੇ ਜੀ ਅਸੀਂ ਗਏ, ਕਹਿੰਦਾ ਕੰਪਲੇਂਟ ਲਿਖਾ ਦਿੱਤੀ, ਪੁਲਿਸ ਨੂੰ ਲਿਖਾ ਦਿੱਤੀ ਜੀ।
ਤੇ ਕਿੱਦਾਂ ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਸੋ ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਹੁਣ ਤਾਂ ਬਹੁਤ ਇੰਤਹਾ ਹੋ ਗਈ ਸਮਝ ਲਓ ਜੀ, ਇਲੈਕਸ਼ਨ ਵੀ ਹੈਗੇ ਆ, ਕੋਈ ਦਿਨ ਖਾਲੀ ਨਹੀਂ ਜਾਂਦਾ। ਦੇਖੋ ਪਿਛਲੇ ਕਾਫੀ ਦਿਨ ਪਹਿਲਾਂ ਸਿਨੇਮਾ ਰੋਡ ਤੇ ਵੀ ਤਿੰਨ ਦੁਕਾਨਾਂ ਤੇ ਸਵੇਰੇ ਹੋਇਆ ਜੀ। ਹਾਂ, ਹੁਣ ਤਾਂ ਆਮ ਗੱਲਾਂ ਹੋ ਗਈਆਂ ਜੀ, ਮਤਲਬ ਕਿਸੇ ਚੈਨੀ ਖੋਹ, ਪਰਸ ਖੋਹ। ਪ੍ਰਸ਼ਾਸਨ ਤੋਂ ਲੋਕੀ ਬਹੁਤ ਇਸ ਲਈ ਜੀ ਹਾਲਾਤ ਸਾਡੇ ਬਹੁਤ ਫਗਵਾੜੇ ਦੇ, ਪੂਰੇ ਪੰਜਾਬ ਦੇ ਮਾੜੇ ਹੋਏ ਜੀ, ਬਹੁਤ ਹੈਗੇ ਆ। ਹੁਣ ਨਸ਼ੇ ਬਸ ਖਾਈ ਪੀ ਹੋ ਜਾਂਦੇ ਜੀ, ਉਹਨਾਂ ਬਸ ਆਉਂਦੇ ਆ, ਮਾਲ ਖੋਹਦੇ ਆ ਤੇ ਨੱਠ ਜਾਂਦੇ ਆ ਜੀ। ਬਹੁਤ ਮਾੜੀ ਪੋਜੀਸ਼ਨ ਚੱਲ ਰਹੀ ਹੈ ਹੁਣ। ਇਸ ਤਰ੍ਹਾਂ ਕਿ ਸਾਨੂੰ ਰਾਤ ਨੂੰ 9 ਵਜੇ ਤੋਂ ਬਾਅਦ ਮੋਬਾਈਲ ਚੱਕ ਕੇ ਘਰੋਂ ਨਿਕਲਣਾ ਵੀ ਸਾਨੂੰ ਬਹੁਤ ਔਖਾ ਲੱਗਦਾ ਹੈਗਾ। ਆਮ ਨਹੀਂ, ਹਰ ਤਕਰੀਬਨ ਬਾਹਰੋਂ ਕੋਈ NRI ਉਹ ਵੀ ਘਬਰਾਉਂਦੇ ਆ ਵੀ ਫਗਵਾੜੇ ਇਲਾਕੇ ਵਿੱਚ ਬਹੁਤ ਹੋ ਰਿਹਾ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਇਹਦੇ ਕਾਰਵਾਈ ਕੀਤੀ ਜਾਵੇ।
मेरा नाम मोहम्मद सिराज है जी।
ਹਾਂਜੀ, ਦੁਕਾਨ ਕਿੱਥੇ ਹੈ ਜੀ ਆਪਣੀ?
मैं कन्या महाविद्यालय स्कूल के पास में दुकान है मेरी।
ਸਰ, ਮਾਮਲਾ ਕੀ ਹੈ ਜਿਹੜਾ ਇਹ?
मैं घर से खाना लेके आया और मैं खाना दुकान में रखने लगा, उसमें बाइक में चाबी लगी रहेगी, बंदे से मैं बात करने लगा और जैसे ही मैं बाहर देखा तो एक मुंडा मेरी मोटरसाइकिल लेके जाने लगा। मैं उसको आवाज़ मारी, वो इतने में बाहर निकला, वो दूर तक चला गया।
ਮੋਟਰਸਾਈਕਲ ਸੀਗਾ ਤੁਹਾਡਾ ਕਿ ਐਕਟਿਵਾ, ਹਾਂ।
ਐਕਟਿਵਾ, ਐਕਟਿਵਾ।
ਕਿਹੜਾ ਮਾਡਲ ਸੀਗਾ ਐਕਟਿਵਾ ਦਾ?
एक्टिवा का ये 8 महीने पुरानी गाड़ी है, अगस्त की गाड़ी है।
हैं?
पिछले साल अगस्त की गाड़ी है।
ਤੇ कौन से रंग की है गाड़ी?
Navy blue, dark navy blue.
Dark navy blue.
Black type colour है वो।
ਤੇ ਕਿੰਨੇ ਕੁ ਵਜੇ ਹੋਇਆ ਇਹ?
ये अब से आधा घंटा पहले, आधा पौना घंटा पहले हुआ ये समझ लो।
कोई नंबर है गाड़ी का?
गाड़ी का नंबर है जी मेरे पास को पूरा।
क्या नंबर है उसका गाड़ी का?
मैं इसको बताता हूँ आपको नंबर।
हाँ जी।
नंबर बता देता हूँ आपको।
गाड़ी का नंबर है?
बिल्कुल है जी, बिना नंबर।
हाँ।
गाड़ी का नंबर है सर PB 36 K 8168।
हाँ जी। हाँ जी। तो कौन सा मॉडल है?
ये मॉडल है जी 22/8/2023।
तो कौन से रंग का है?
ये डार्क नेवी ब्लू कलर।
तो कितने बजे हुआ ये हादसा?
ये हादसा हुआ जी अब से लगभग आधा पौना घंटे पहले, ये 3 बजे से पहले की बात है।
कोई CCTV ਕੈਮਰੇ 'ਚ ਆਏ ਬੰਦੇ?
3 बजे से पहले की बात है। हाँ जी, कैमरे में आया हुआ है, मैं पड़ोस की रिकॉर्डिंग निकलवा रहा हूँ।
ਤੇ ਪੁਲਿਸ ਕੰਪਲੇਂਟ ਕੀ ਇਸ ਮਾਮਲੇ को लेकर?
हाँ जी, मैंने कंप्लेन करा दी है।
ਪੁਲਿਸ ਆਈ ਸੀ ਮੌਕੇ 'ਤੇ?
नहीं, अभी पुलिस नहीं आई है, मैं गया हूँ, कंप्लेन कराई है मैंने।